ਹੁਣ ਤੂੰ ਦੱਸ ਕੀ ਕਰਾਂ?
ਉਹਨਾਂ ਨੂੰ ਪੁੱਛ ਲੈ ਕੀ ਕਹਿ ਰਹੇ ਨੇ ਪਹਿਲਾਂ।
14।
ਉਹਨਾਂ ਨੂੰ ਪੁੱਛ ਤਾਂ ਲੈ ਪਹਿਲਾਂ ਕੀ ਕਹਿ ਰਹੇ ਨੇ। ਮੈਨੂੰ ਤੇਥੋਂ ਪਹਿਲਾਂ ਮੈਨੂੰ ਕੀ ਕਹਿ ਗਏ ਨੇ, ਪੁੱਛ ਤਾਂ ਲੈ।
ਮੈਨੂੰ ਤਾਂ ਕਹਿੰਦੇ 14 ਦੀ ਲੈ ਦੇ। ਹੁਣ ਮੈਨੂੰ ਕੀ ਪਤਾ।
ਪਰ ਸੱਚਾਈ ਦੱਸਣ ਨਾ ਉਹ ਫਿਰ ਕਾਹਨੂੰ ਰੋਲੇ ਚ ਪਾਉਂਦੇ ਨੇ।
15 ਲਾਤਾ ਉਹ ਇਹਨਾਂ ਨੇ।
16,000 ਰੁਪਇਆ।
16 ਲਾਇਆ ਜੀ।
ਹਾਂ, ਫੇਰ ਕੀ ਫਾਇਦਾ ਫਿਰ ਇਹਦਾ?
ਫਿਰ ਤਾਂ ਮੈਨੂੰ ਕਿਹੜਾ ਪਤਾ ਹੈ, ਉਹ ਤਾਂ ਕਹਿੰਦੇ ਵੀ ਇੰਨੇ ਲਾ ਦੇ।
ਫੇਰ ਫੇਰ
ਤੇ ਦੇਣੀ ਕਿੰਨੇ ਦੀ ਹੈ? ਚੱਲ ਛੱਡ ਕਿੰਨੇ ਦੀ?
ਹੈਂ, 21 ਦੀ ਲੈ ਜਾ। ਲੈ ਹਾਂ, ਫਿਰ ਆ ਜਾਣਾ ਫਿਰ ਟਿਕਾਣੇ ਤੇ ਹੁਣ। ਫਿਰ ਐ ਸਿੱਧਾ ਆ ਜਾਣਾ, ਸਹੀ ਗੱਲ ਹੈ ਨਾ, ਹੈ ਕਿ ਨਹੀਂ? ਹੁਣ ਦੇਖ, ਹੁਣ ਆ ਗਈ ਨਾ ਗੱਲ ਹੋਈ ਫਿਰ।
ਮੇਰਾ ਮੈਨੂੰ ਬੁਰੇ ਪਾਉਂਦੇ ਨੇ।
ਹਾਂ।
ਹੁਣ ਤੂੰ ਐ ਦੱਸ, ਚੱਲ ਉਹਨੂੰ ਤਾਂ ਕਹਿਣ ਦੇ।
20 ਦੀ ਕਿਹਾ ਇਹਨਾਂ ਨੂੰ ਜੀ, 20 ਦੀ ਕਿਹਾ।
ਹੁਣ ਤੂੰ ਮੈਨੂੰ ਦੱਸ ਕਿੰਨੇ ਦੀ ਵੇਚਦੇ। ਕੋਈ ਵੀ ਨਹੀਂ ਵਿਕਦੀ।
ਹਾਂ, ਤੂੰ ਦੱਸ ਦੇ ਹੁਣ।
ਲੈ ਫੜ ਪੱਠ ਦੇ 17,000 ਦੀ।
ਨਹੀਂ, ਫਾਇਦਾ ਕੀ ਹੈ ਫਿਰ? ਉਹ ਕੱਚੀ ਪਹਿਲਾਂ ਮੈਂ ਪਹਿਲਾਂ ਹੀ 2000 ਜਾਇਜ਼ ਦੱਸਿਆ ਇਹਨੂੰ, ਤੋੜ ਕੇ ਦੱਸ।
17.5 ਦੀ ਦਿੰਦੇ।
ਨਹੀਂ, 19,000 ਦੀ ਲੈ ਜਾ, ਤੇਰੇ ਵਾਸਤੇ ਆ।
ਬਸ ਹੋ ਗਿਆ ਸੌਦਾ ਫਿਰ।
ਹਾਂ, ਜਾਇਜ਼ ਪੈਸੇ ਨੇ ਜਮਾ ਤੇਰੇ ਵਾਸਤੇ ਆ।
ਤੁਹਾਡਾ ਮਾਲ ਹੋ ਗਿਆ।
ਹਾਂ ਹਾਂ ਹਾਂ, ਆਪਣੀ ਗਰੰਟੀ ਹੈ।
ਗੱਬਣ ਦੀ ਕੋਈ ਤਸੱਲੀ? ਤੇਰੀ ਗਾਰੰਟੀ ਹੈ?
ਹਾਂ, ਗਾਜੇਵਾਸ।
ਪਿੰਡ ਕਿਹੜਾ ਤੇਰਾ? ਮੇਰੀ ਨਹੀਂ ਗਾਰੰਟੀ ਹੈ, ਗਾਰੰਟੀ ਤੂੰ ਦੇਵੇਂਗਾ ਅਗਲੇ ਨੂੰ।
ਕੋਈ ਨਾ, ਆਪਣੀ ਗਰੰਟੀ ਆ, ਆ ਇੱਥੇ ਹੀ ਹੁੰਨੇ ਆ ਅਸੀਂ।
ਮੈਨੂੰ ਅਗਲਾ ਫੋਨ ਨਾ ਕਰੇ, ਨਾ ਅਗਲਾ ਐ ਕਹੇ ਫੰਡਰ ਦਵਾਤੀ, ਮੈਂ ਤਾਂ ਸੌਦਾ ਕਰਾ ਕੇ ਮੇਰਾ ਪਰਾਂ ਹੋ ਜੂ।
ਹਾਂ, ਗੱਬਣ ਦੀ ਆਪਣੀ ਗਰੰਟੀ ਹੈ।
ਹਾਂ, ਅਗਲੇ ਨੂੰ ਇਹ ਦੱਸਤਾ ਵੀ ਕੁਆਲਿਟੀ ਨਹੀਂ ਮਾੜੀ, ਕੁਆਲਿਟੀ ਦੀ ਚੰਗੀ ਹੈ।
ਹਾਂ,
ਆ ਲੈ 18,000 ਦੀ ਹੋ ਗਈ ਫਾਈਨਲ।
ਫਾਇਦਾ ਕੀ ਹੈ? ਮੈਂ ਪਹਿਲੇ ਤੈਨੂੰ ਰਾਹ ਦੇਤਾ, ਹੁਣ ਇਹ ਤੂੰ ਘੱਟ ਨਹੀਂ ਲੈ, ਕੀ ਫਾਇਦਾ ਹੋਊ? ਫਾਇਦਾ ਕੀ ਹੈ? ਪੱਠ ਚੰਗੀ ਹੈ, ਕਾਠ ਤਾਂ ਦੇਖ ਲੈ ਪੱਠ ਦਾ।
ਜਮੀ ਲੋਹੇ ਕਿਉਂ ਲੋਹੇ ਦਾ ਥਣ ਬਣਦਾ ਹੈ?
ਉਹ ਪਾਠ ਤਾਂ ਦੇਖ ਲੈ ਪੱਠ ਦਾ, ਉਹਦਾ ਫਾਇਦਾ ਕੀ? ਮੈਂ ਸਾਰੀ ਛੱਡ ਕੇ ਹੀ ਦੱਸਤਾ, ਹੁਣ ਦੇਣ ਵਾਲਾ ਹੀ ਕੰਮ ਹੈ, ਹੁਣ ਤਾਂ ਇਹੀ ਕੱਚ ਕਰ ਰਹੇ ਨੇ, ਉਹਦਾ ਫਾਇਦਾ ਕੀ ਹੈ ਫਿਰ? ਨਿੱਕੇ ਨਿੱਕੇ ਬੱਚੇ ਵੀ ਕਰੇ ਨੇ ਰਾਜੂ ਯਾਰ, 14-15 ਹਜ਼ਾਰ ਦਾ ਬੱਚੇ ਵੀ ਕਰੇ ਨੇ। ਇਹ ਤਾਂ ਸੂਗੀ, ਬੱਚੇ ਦੇਊਗੀ, ਸਵੰਦੜ ਹੈ।
ਓ ਬਾਈ, ਜੇ ਕਹੋ 500 ਹੋਰ ਪਾ ਕੇ ਦੇਖ ਲਾਂ। 18 ਲਾਤਾ ਜੇ ਕਹੋ ਹੈ। ਨਹੀਂ, ਉਹਨਾਂ ਦੇ ਕਹੇ ਬਿਨਾਂ, ਕਹੇ ਬਿਨਾਂ ਨਹੀਂ, ਕਹੇ ਬਿਨਾਂ ਨਹੀਂ।
ਉਹ ਤੁਹਾਡੀ ਇੱਛਾ ਹੈ, ਕੋਈ ਚੱਕਰ ਨਹੀਂ ਹੈਗਾ ਉਹਦਾ।
ਉਹ ਦੇ ਦੇ ਕੋਈ ਨਾ, ਉਹ ਨਵੇਂ ਬੰਦੇ ਦੇ
ਉਹ ਨਵੇਂ ਬੰਦੇ ਨੇ ਫਿਰ ਪਾਪਾ ਮੰਗਿਆ ਵੀ ਕੀ ਹੈ?
ਉਹ ਦੇ ਦੇ ਕੋਈ ਨਾ।
ਮੈਂ ਇਹਨਾਂ ਤੋਂ ਮੈਂ ਤਾਂ ਮੰਗਿਆ ਵੀ ਕੁਛ ਨਹੀਂ, ਜਮਾ ਰਾਹ ਹੀ ਦੇਤਾ ਹੁਣ ਜਦ ਕਮਾਲ ਦੀ ਗੱਲ ਆ, 25,000 ਦੀ ਪੱਠ।
18.5 ਲਾਤਾ ਜੇ ਕਹੋ। ਕਹਿੰਦਾ ਵੀ 18 ਤੋਂ ਕਹਿੰਦੇ ਨਹੀਂ
ਉਹ ਤਾਂ ਇਹਨਾਂ ਦੀ ਇੱਛਾ, ਉਹਦਾ ਕੋਈ ਚੱਕਰ ਨਹੀਂ, ਨਾ ਲੈਣ ਵਾਲੀ ਕੰਮ ਹੈ ਇਹਨਾਂ ਦਾ, ਹੋਰ ਕੀ ਹੈ। ਆਪਾਂ ਤਾਂ ਰਾਹ ਦੇਤਾ ਵੀ ਲੈ ਜਾਣੇ, ਸਾਂਭ ਲੈਣਗੇ, ਘਰੇ ਰੱਖ ਲੈਣਗੇ, ਸੁਨੱਖੀ ਹੈ।
ਇਹ ਪੱਠ ਨਹੀਂ ਮਾੜੀ, ਪੱਠ ਸੁਨੱਖੀ ਹੈ।
ਫੇਰ ਵੀ ਸੁਨੱਖੀ ਹੈ, ਰੱਖ ਲੈਣਗੇ। ਆਪਾਂ ਤਾਂ ਪਹਿਲਾਂ ਹੀ ਇਹਨਾਂ ਨੂੰ ਸਾਰੀਆਂ ਗੱਲਾਂ ਦੱਸੀਆਂ ਵੀ ਲੈ ਕੇ ਜਾਣੀ ਚੰਗੀ ਹੈ, ਘਰੇ ਖਿਲਾਰ ਲਓ।
ਤਾਂ ਹੁਣ ਇਹਨਾਂ ਦੀ ਮਰਜ਼ੀ ਹੈ ਯਾਰ, ਬਿਨਾਂ ਮੈਂ ਉਹਨਾਂ ਦੇ ਕਹੇ ਤੋਂ ਬਿਨਾਂ ਲੈ ਵੀ ਨਹੀਂ।
ਨਾ ਨਾ, ਕੋਈ ਚੱਕਰ ਨਹੀਂ ਆਪਾਂ ਨੂੰ, ਉਹ ਐਡੀ ਕੋਈ ਉਹ ਨਹੀਂ ਹੈ, ਦਿੱਕਤ ਕੋਈ ਨਹੀਂ ਹੈ।
ਵੀਰੇ 500 ਦੀ ਤਾਂ ਗੱਲ ਵੀ ਕੁਛ ਹੈ ਬਾਈ।
ਹਾਂ, ਲਿਖਾਈ ਕਰਾ ਦੇਣਗੇ।
ਲਿਖਾਈ ਕਰਾ ਦੇਣਗੇ ਯਾਰ, ਡਰਦਾ ਲੈ ਲਈ 18, ਕੋਈ ਨਾ ਦੇ ਦੇ ਯਾਰ, ਉਹ ਦੇ ਦੇ ਮੇਰੇ ਮੂੰਹ ਨੂੰ ਦੇ ਦੇ।
ਚੱਲ ਲਿਖਿਆ ਹੀ ਉਹ ਦੋਏ ਪਾਸੋਂ ਕਰਾ ਲੈਣਗੇ।
ਜਮਾ ਜਾ ਦੋਨੇ ਪਾਸੇ
ਹੈ
ਫੇਰ ਉਹ ਫੇਰ ਉੱਥੇ ਦਾ ਫੇਰ ਕੀ 100 ਨਾਲ ਕੀ ਹੋਊਗਾ?
18 ਲੈ ਲਈ। ਫੇਰ ਹੁਣ ਅੜਿਆ ਕਦੋਂ ਪਿਆਗਾ?
ਕੋਈ ਭਾਰਾ ਹੋਈ ਜਾਣਾ।
100 ਨਾਲ ਕੀ ਹੋ ਜਾਊ?
ਓਕੇ ਆ। ਦੇ ਦੇ।
100 ਨਾਲ ਕੀ ਹੋ ਜਾਊਗਾ?
ਉਹ ਦੇ ਦੇ, ਕੋਈ ਨਾ।
100 ਨਾਲ ਕੀ ਹੋ ਜਾਊਗਾ?
ਕਰਦੇ ਰਾਜੂ, ਕੋਈ ਨਾ। ਕਰਦੇ ਕਰਦੇ ਰਾਜੂ।
ਕਹੋਗੀ 18,000 ਲਿਖਿਆਈ ਤੇ ਹੋਰ ਉਹੀ ਲਿਖਿਆਉਣਗੇ।
ਉਹੀ ਲਿਖਾ ਲੈਣਗੇ, ਤੂੰ ਕਰਦਾ 18 ਲੈ ਲਈ।
ਨਾ ਲੈ।
ਫੇਰ ਰੋਡ ਪਾਵੇਂਗਾ ਤੂੰ ਵਿਚਾਲੇ।
ਨਾ ਨਾ, ਕੋਈ ਗੱਲ ਨੀ, ਲੈ ਜਾ। ਲੈ ਜਾ ਯਾਰ, ਲੈ ਜਾ।
ਦਿਓ ਜੀ ਪੈਸੇ।
ਰੋਣ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਇਹ ਹਾਂ ਲੈ ਜਾਂਦੇ, ਆਪਦੀਆਂ ਇਕੱਠੀਆਂ ਕਰ ਲੈਣਗੇ।
ਕੋਈ ਗੱਲ ਨਹੀਂ, ਖੜੀ ਰਹਿਣ, ਕੋਈ ਚੱਕਰ ਨੀ।
ਦਿਓ ਜੀ ਪੈਸੇ ਬਾਬਾ ਜੀ, ਪੈਸੇ ਦਿਓ। ਫੋਨ ਕਿਵੇਂ ਪਊ ਇਹ ਚ? ਫੋਨ ਕਰ।
ਬਾਕੀ ਅੱਧੇ ਤਾਂ ਦੇ ਦੋ ਤੇ ਸਾਰੇ ਫੋਨ ਪੇ ਕਰ।
ਸਾਰੇ ਕਰਾ ਲਈ, ਕੋਈ ਨਾ, ਕਢਾ ਲਈ ਜਾਂਦਾ।
ਰਾਜ ਭੇਜੇ।
ਮੈਂ ਕਹਿੰਦਾ ਇਸੇ ਤੋਂ ਇੱਕ ਅੱਧੀ ਹੋਰ ਲੈ ਲਓ, ਮਾਲ ਸਸਤਾ ਇਹਦਾ। ਹੋਰ ਹੈ ਬਾਈ ਇੱਕ ਅੱਧੀ।
ਲੈ ਪਾ ਦੋ, ਫੋਨ ਚ ਪਾ ਦੋ।
ਇਹਦਾ ਰੱਖੋ ਨਾ।
ਨੰਬਰ ਦੇ। ਹਾਂ, ਆਰਾਮ ਨਾਲ।